hong kong ਦੇ ਵਿੱਚ ਇਮਾਰਤਾਂ ਨੂੰ ਲੱਗੀ ਅੱਗ ਨੂੰ ਦੂਜੇ ਦਿਨ ਵੀ ਬੁਝਾਉਣ ਦੇ ਲਈ ਮੁਸ਼ੱਕਤ ਕੀਤੀ ਜਾ ਰਹੀ ਹੈ। ਹੁਣ ਤੱਕ ਇਸ ਹਾਦਸੇ ਵਿੱਚ 94 ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ। ਸੋ ਇਤਿਹਾਸ ਵਿੱਚ ਸਭ ਤੋਂ ਭਿਆਨਕ ਅੱਗ ਹਾਦਸਿਆਂ ਦੇ ਵਿੱਚ ਇਸ ਹਾਦਸੇ ਨੂੰ ਗਿਣਿਆ ਜਾ ਰਿਹਾ ਹੈ। ਸੋ hong kong ਦੇ ਟਾਵਰਾਂ ਦੇ ਵਿੱਚ ਲੱਗੀ ਅੱਗ ਨੇ ਕਈ ਜਣਿਆਂ ਦੀ ਜਾਨ ਲੈ ਲਈ ਹੈ। ਰਿਹਾਇਸ਼ੀ ਟਾਵਰਾਂ ਦੀਆਂ ਇਮਾਰਤਾਂ ਵਿੱਚ ਲੱਗੀ ਅੱਗ ਨੂੰ ਬੁਝਾਉਣ ਲਈ ਫਾਇਰ ਫਾਈਟਰ ਵੀਰਵਾਰ ਨੂੰ ਦੂਜੇ ਦਿਨ ਵੀ ਮੁਸ਼ੱਕਤ ਕਰਦੇ ਰਹੇ। ਸ਼ਹਿਰ ਦੇ ਆਧੁਨਿਕ ਇਤਿਹਾਸ ਦੀਆਂ ਸਭ ਤੋਂ ਘਾਤਕ ਅੱਗਾਂ ਵਿੱਚੋਂ ਇੱਕ ਇਸ ਘਟਨਾ ਵਿੱਚ ਮਰਨ ਵਾਲਿਆਂ ਦੀ ਗਿਣਤੀ 94 ਤੱਕ ਪਹੁੰਚ ਗਈ ਹੈ। ਤਾਈਪੋ ਜ਼ਿਲ੍ਹੇ, ਜੋ ਕਿ hong kong ਦੇ ਮੁੱਖ ਭੂਮੀ ਨਾਲ ਲੱਗਦੀ ਉੱਤਰੀ ਸਬ ਅਰਬ ਹੈ, ਇਸ ਵਿੱਚ ਹਜ਼ਾਰਾਂ ਜਣਿਆਂ ਦੇ ਰਹਿਣ ਵਾਲੇ ਸੰਘਣੀ ਇਮਾਰਤਾਂ ਦੇ ਸਮੂਹ ਵੈਂਗ ਫੂਕ ਕੋਰਟ ਕੰਪਲੈਕਸ ਵਿੱਚ ਕੁਝ ਖਿੜਕੀਆਂ ਚੋਂ ਸੰਘਣਾ ਧੂੰਆਂ ਨਿਕਲ ਰਿਹਾ ਸੀ ਅਤੇ ਬਚਾਅ ਕਰਮੀ ਫਲੈਸ਼ ਲਾਈਟਾਂ ਲੈ ਕੇ ਸੜੀਆਂ ਹੋਈਆਂ ਇਮਾਰਤਾਂ ਵਿੱਚ ਅਪਾਰਟਮੈਂਟ ਦੀ ਤਲਾਸ਼ੀ ਲੈ ਰਹੇ ਸਨ। ਅਧਿਕਾਰੀਆਂ ਨੇ ਦੱਸਿਆ ਹੈ ਕਿ ਫਾਇਰ ਫਾਈਟਰ ਅਜੇ ਵੀ ਕੁਝ ਅਪਾਰਟਮੈਂਟਾਂ ਤੇ ਕੰਮ ਕਰ ਰਹੇ ਸਨ ਅਤੇ ਸੱਤ ਇਮਾਰਤਾਂ ਦੀਆਂ ਸਾਰੀਆਂ ਯੂਨਿਟਾਂ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਜੋ ਕੋਈ ਜਾਨੀ ਨੁਕਸਾਨ ਨਾ ਹੋਵੇ। ਪਰ ਇਸ ਦੇ ਵਿੱਚ ਹੁਣ ਤੱਕ 94 ਜਣਿਆਂ ਦੀ ਜਾਨ ਜਾ ਚੁੱਕੀ ਹੈ। ਫਾਇਰ ਸਰਵਿਸਿਜ਼ ਆਪਰੇਸ਼ਨਸ ਦੇ ਅਧਿਕਾਰੀਆਂ ਮੁਤਾਬਿਕ ਕਿਹਾ ਗਿਆ ਹੈ ਕਿ ਸਾਡਾ ਅੱਗ ਬੁਝਾਊ ਅਭਿਆਨ ਲਗਭਗ ਪੂਰਾ ਹੋ ਚੁੱਕਿਆ ਹੈ। ਉਹਨਾਂ ਕਿਹਾ ਕਿ ਫਾਇਰ ਫਾਈਟਰ ਮਲਬੇ ਅਤੇ ਅੰਗਾਰਿਆਂ ਨੂੰ ਭੜਕਣ ਤੋਂ ਰੋਕਣ ਲਈ ਸਖਤ ਮਿਹਨਤ ਕਰ ਰਹੇ ਨੇ ਅਤੇ ਅੱਗੇ ਤਲਾਸ਼ੀ ਅਤੇ ਬਚਾਅ ਕਾਰਜ ਜਾਰੀ ਹੈ। ਸੋ hong kong ਦੇ ਵਿੱਚ ਇਹ ਬਹੁਤ ਭਿਆਨਕ ਹਾਦਸਾ ਹੋਇਆ ਹੈ। ਇਹ ਅਸਪਸ਼ਟ ਸੀ ਕਿ ਕਿੰਨੇ ਲੋਕ ਅਜੇ ਵੀ ਲਾਪਤਾ ਜਾਂ ਫਸੇ ਹੋਏ ਨੇ। hong kong ਦੇ ਆਗੂਆਂ ਨੇ ਕਿਹਾ ਹੈ ਕਿ ਵੀਰਵਾਰ ਨੂੰ ਤੜਕੇ 280 ਦੇ ਕਰੀਬ ਜਣਿਆਂ ਨੂੰ ਜਿਹੜੇ ਸੀਗੇ ਅੰਦਰ, ਉਹਨਾਂ ਨਾਲ ਸੰਪਰਕ ਟੁੱਟ ਗਿਆ ਸੀ। ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਦੌਰਾਨ ਲਾਪਤਾ ਲੋਕਾਂ, ਤਬਾਹ ਹੋਈਆਂ ਇਮਾਰਤਾਂ ਦੇ ਅੰਦਰ ਕਿੰਨੇ ਲੋਕ ਸਨ, ਇਸ ਬਾਰੇ ਅਪਡੇਟ ਨਹੀਂ ਦਿੱਤਾ ਗਿਆ। ਸੋ ਹੁਣ ਤੱਕ ਦੇ ਅੰਕੜਿਆਂ ਮੁਤਾਬਿਕ 94 ਜਣਿਆਂ ਦੀ ਇਸ ਹਾਦਸੇ ਵਿੱਚ ਮੌਤ ਹੋ ਗਈ ਹੈ। ਇਹ ਭਿਆਨਕ ਅੱਗ ਲੱਗੀ ਹੈ hong kong ਦੇ ਟਾਵਰਾਂ ਦੇ ਵਿੱਚ, ਜਿੱਥੇ ਰਿਹਾਇਸ਼ੀ ਇਮਾਰਤਾਂ ਨੇ, ਜਿਸ ਕਰਕੇ ਹੁਣ ਤੱਕ 94 ਜਣਿਆਂ ਦੀ ਜਾਨ ਜਾਣ ਦੀ ਖਬਰ ਹੈ। hong kong ਦੇ ਵਿੱਚ ਇਮਾਰਤਾਂ ਨੂੰ ਲੱਗੀ ਅੱਗ ਨੂੰ ਦੂਜੇ ਦਿਨ ਵੀ ਬੁਝਾਉਣ ਦੇ ਲਈ ਮੁਸ਼ੱਕਤ ਕੀਤੀ ਜਾ ਰਹੀ ਹੈ। ਹੁਣ ਤੱਕ ਇਸ ਹਾਦਸੇ ਵਿੱਚ 94 ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ। ਸੋ ਇਤਿਹਾਸ ਵਿੱਚ ਸਭ ਤੋਂ ਭਿਆਨਕ ਅੱਗ ਹਾਦਸਿਆਂ ਦੇ ਵਿੱਚ ਇਸ ਹਾਦਸੇ ਨੂੰ ਗਿਣਿਆ ਜਾ ਰਿਹਾ ਹੈ। ਸੋ hong kong ਦੇ ਟਾਵਰਾਂ ਦੇ ਵਿੱਚ ਲੱਗੀ ਅੱਗ ਨੇ ਕਈ ਜਣਿਆਂ ਦੀ ਜਾਨ ਲੈ ਲਈ ਹੈ। ਰਿਹਾਇਸ਼ੀ ਟਾਵਰਾਂ ਦੀਆਂ ਇਮਾਰਤਾਂ ਵਿੱਚ ਲੱਗੀ ਅੱਗ ਨੂੰ ਬੁਝਾਉਣ ਲਈ ਫਾਇਰ ਫਾਈਟਰ ਵੀਰਵਾਰ ਨੂੰ ਦੂਜੇ ਦਿਨ ਵੀ ਮੁਸ਼ੱਕਤ ਕਰਦੇ ਰਹੇ। ਸ਼ਹਿਰ ਦੇ ਆਧੁਨਿਕ ਇਤਿਹਾਸ ਦੀਆਂ ਸਭ ਤੋਂ ਘਾਤਕ ਅੱਗਾਂ ਵਿੱਚੋਂ ਇੱਕ ਇਸ ਘਟਨਾ ਵਿੱਚ ਮਰਨ ਵਾਲਿਆਂ ਦੀ ਗਿਣਤੀ 94 ਤੱਕ ਪਹੁੰਚ ਗਈ ਹੈ। ਤਾਈਪੋ ਜ਼ਿਲ੍ਹੇ, ਜੋ ਕਿ hong kong ਦੇ ਮੁੱਖ ਭੂਮੀ ਨਾਲ ਲੱਗਦੀ ਉੱਤਰੀ ਸਬ ਅਰਬ ਹੈ, ਇਸ ਵਿੱਚ ਹਜ਼ਾਰਾਂ ਜਣਿਆਂ ਦੇ ਰਹਿਣ ਵਾਲੇ ਸੰਘਣੀ ਇਮਾਰਤਾਂ ਦੇ ਸਮੂਹ ਵੈਂਗ ਫੂਕ ਕੋਰਟ ਕੰਪਲੈਕਸ ਵਿੱਚ ਕੁਝ ਖਿੜਕੀਆਂ ਚੋਂ ਸੰਘਣਾ ਧੂੰਆਂ ਨਿਕਲ ਰਿਹਾ ਸੀ ਅਤੇ ਬਚਾਅ ਕਰਮੀ ਫਲੈਸ਼ ਲਾਈਟਾਂ ਲੈ ਕੇ ਸੜੀਆਂ ਹੋਈਆਂ ਇਮਾਰਤਾਂ ਵਿੱਚ ਅਪਾਰਟਮੈਂਟ ਦੀ ਤਲਾਸ਼ੀ ਲੈ ਰਹੇ ਸਨ। ਅਧਿਕਾਰੀਆਂ ਨੇ ਦੱਸਿਆ ਹੈ ਕਿ ਫਾਇਰ ਫਾਈਟਰ ਅਜੇ ਵੀ ਕੁਝ ਅਪਾਰਟਮੈਂਟਾਂ ਤੇ ਕੰਮ ਕਰ ਰਹੇ ਸਨ ਅਤੇ ਸੱਤ ਇਮਾਰਤਾਂ ਦੀਆਂ ਸਾਰੀਆਂ ਯੂਨਿਟਾਂ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਜੋ ਕੋਈ ਜਾਨੀ ਨੁਕਸਾਨ ਨਾ ਹੋਵੇ। ਪਰ ਇਸ ਦੇ ਵਿੱਚ ਹੁਣ ਤੱਕ 94 ਜਣਿਆਂ ਦੀ ਜਾਨ ਜਾ ਚੁੱਕੀ ਹੈ। ਫਾਇਰ ਸਰਵਿਸਿਜ਼ ਆਪਰੇਸ਼ਨਸ ਦੇ ਅਧਿਕਾਰੀਆਂ ਮੁਤਾਬਿਕ ਕਿਹਾ ਗਿਆ ਹੈ ਕਿ ਸਾਡਾ ਅੱਗ ਬੁਝਾਊ ਅਭਿਆਨ ਲਗਭਗ ਪੂਰਾ ਹੋ ਚੁੱਕਿਆ ਹੈ। ਉਹਨਾਂ ਕਿਹਾ ਕਿ ਫਾਇਰ ਫਾਈਟਰ ਮਲਬੇ ਅਤੇ ਅੰਗਾਰਿਆਂ ਨੂੰ ਭੜਕਣ ਤੋਂ ਰੋਕਣ ਲਈ ਸਖਤ ਮਿਹਨਤ ਕਰ ਰਹੇ ਨੇ ਅਤੇ ਅੱਗੇ ਤਲਾਸ਼ੀ ਅਤੇ ਬਚਾਅ ਕਾਰਜ ਜਾਰੀ ਹੈ। ਸੋ hong kong ਦੇ ਵਿੱਚ ਇਹ ਬਹੁਤ ਭਿਆਨਕ ਹਾਦਸਾ ਹੋਇਆ ਹੈ। ਇਹ ਅਸਪਸ਼ਟ ਸੀ ਕਿ ਕਿੰਨੇ ਲੋਕ ਅਜੇ ਵੀ ਲਾਪਤਾ ਜਾਂ ਫਸੇ ਹੋਏ ਨੇ। hong kong ਦੇ ਆਗੂਆਂ ਨੇ ਕਿਹਾ ਹੈ ਕਿ ਵੀਰਵਾਰ ਨੂੰ ਤੜਕੇ 280 ਦੇ ਕਰੀਬ ਜਣਿਆਂ ਨੂੰ ਜਿਹੜੇ ਸੀਗੇ ਅੰਦਰ, ਉਹਨਾਂ ਨਾਲ ਸੰਪਰਕ ਟੁੱਟ ਗਿਆ ਸੀ। ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਦੌਰਾਨ ਲਾਪਤਾ ਲੋਕਾਂ, ਤਬਾਹ ਹੋਈਆਂ ਇਮਾਰਤਾਂ ਦੇ ਅੰਦਰ ਕਿੰਨੇ ਲੋਕ ਸਨ, ਇਸ ਬਾਰੇ ਅਪਡੇਟ ਨਹੀਂ ਦਿੱਤਾ ਗਿਆ। ਸੋ ਹੁਣ ਤੱਕ ਦੇ ਅੰਕੜਿਆਂ ਮੁਤਾਬਿਕ 94 ਜਣਿਆਂ ਦੀ ਇਸ ਹਾਦਸੇ ਵਿੱਚ ਮੌਤ ਹੋ ਗਈ ਹੈ। ਇਹ ਭਿਆਨਕ ਅੱਗ ਲੱਗੀ ਹੈ hong kong ਦੇ ਟਾਵਰਾਂ ਦੇ ਵਿੱਚ, ਜਿੱਥੇ ਰਿਹਾਇਸ਼ੀ ਇਮਾਰਤਾਂ ਨੇ, ਜਿਸ ਕਰਕੇ ਹੁਣ ਤੱਕ 94 ਜਣਿਆਂ ਦੀ ਜਾਨ ਜਾਣ ਦੀ ਖਬਰ ਹੈ।